ਫਿਰ ਕਹਿੰਦੇ ਭਗਵੰਤ ਮਾਨ ਨੇ ਕਦੋਂ ਖੇਤੀ ਕੀਤੀ ਹੋਣੀ, ਇਹ ਤਾਂ ਬਹੁਤ ਛੋਟਾ ਹੁੰਦਾ ਹੀ ਮੁਹੰਮਦ ਸਦੀਕ ਸਾਹਿਬ ਨਾਲ ਲੱਗ ਗਿਆ ਸੀ 150 ਰੁਪਏ ਤੇ। ਵੱਧ ਕਿਹਾ ਸੀ ਇਹਨਾਂ ਨੇ, ਪਰ ਮੈਂ 150 ਕਹਿਣਾ, ਸਦੀਕ ਸਾਹਿਬ ਵੀ ਬੈਠੇ ਅੱਜ। ਕੀ ਗੱਲ ਵੀ ਕਲਾ ਜੇ ਕੋਈ ਜਵਾਕ ਕਮਾਉਣ ਲੱਗ ਗਿਆ ਤਾਂ ਮਾੜੀ ਗੱਲ ਹੈ? 16-17 ਸਾਲ ਦੀ ਉਮਰ ਜਵਾਕ ਹਿੱਟ ਹੋ ਗਿਆ, ਮਾੜੀ ਗੱਲ ਹੈ? ਤੁਹਾਡੇ ਵਾਲੇ ਜਵਾਕ ਜੇ ਫਿਲਮਾਂ ਬਣਾਈ ਜਾਂਦੇ, ਉਹ ਹਜੇ ਤੱਕ ਨਹੀਂ ਹਿੱਟ ਹੋਏ। ਇਹ ਕੁਦਰਤ ਹੁੰਦੀ ਹੈ, ਕਲਾ ਹੁੰਦੀ, ਕੁਦਰਤ ਦਿੰਦੀ ਹੈ, ਇਹ ਧੱਕੇ ਨਾਲ ਜਾਂ ਪੈਸੇ ਨਾਲ ਨਹੀਂ ਬਣ ਸਕਦੀ। ਇਹ ਐਂ ਕਿਵੇਂ ਬਣਾ ਲਓਗੇ? ਤਾਂ ਫਿਰ ਵੱਡੇ ਵੱਡੇ ਅਮੀਰ ਹੀ ਹੁੰਦੇ ਕਲਾਕਾਰ ਜਿਹੜੇ ਵੱਡੇ ਵੱਡੇ, ਫਿਰ ਇਹ ਇਕੱਲਾ ਪ੍ਰਮਾਤਮਾ ਦੇਣਾ ਹੈ, ਗਰੀਬੀ ਅਮੀਰੀ ਨਹੀਂ ਦੇਖਦੀ। ਸੋ ਇਸ ਕਰਕੇ ਹਰ ਗੱਲ ਤੇ ਨੁਕਤਾਚੀਨੀ, ਹਰ ਗੱਲ ਤੇ ਨੁਕਤਾਚੀਨੀ। ਮੈਂ ਕਹਿੰਦਾ ਨੁਕਤਾਚੀਨੀ ਚੋਂ ਨੁਕਤੇ ਅੱਡ ਕਰ ਲਈਏ, ਚੀਨੀ ਬਚੂ, ਥੋੜਾ ਖੰਡ ਖੁੰਡ ਵਧੀਆ ਆਜੂ। ਰਾਣਾ ਗੁਰਜੀਤ ਜੀ ਬੈਠੇ ਆ, ਨੁਕਤਾਚੀਨੀ ਚੋਂ ਚੀਨੀ ਕੱਢ ਲਓ ਜੀ, ਨੁਕਤੇ ਅੱਡ ਕਰ ਲਓ, ਚੀਨੀ ਅੱਡ ਕਰ ਲਓ। ਦੁਖੀ ਕਰ ਰੱਖਿਆ, ਗੱਲ ਨਹੀਂ ਬਾਤ ਨਹੀਂ। ਸਾਨੂੰ ਕੀ ਲੋੜ ਸੀ ਇਸ ਫੀਲਡ ਚ ਆਉਣ ਦੀ? ਚੀਮਾ ਸਾਹਿਬ ਵਕੀਲ ਸੀ, ਉਹ ਅਮਰੀਕਾ ਛੱਡ ਕੇ ਆਇਆ ਕੁਲਦੀਪ ਧਾਲੀਵਾਲ ਆ, ਕੋਈ ਆ ਵਕੀਲ ਬੈਠੇ ਆ, ਕੋਈ ਡਾਕਟਰ ਹੈ, ਕੋਈ ਆਪਦਾ ਪੱਤਰਕਾਰ ਬੈਠੇ ਆ ਬਿਲਾਸਪੁਰ ਸਾਹਿਬ, ਸਾਰੇ ਆਪਦੇ ਆਪਦੇ ਕੰਮ ਕਰੇ। ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ? ਇਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਹਾਂ ਅਸੀਂ। ਹੁਣ ਜੇ ਆ ਗਏ ਫਿਰ ਅਸੀਂ ਨਹੀਂ ਜਾਂਦੇ ਹੁਣ ਛੇਤੀ। ਹੁਣ ਕਹਿੰਦੇ ਛੱਡੋ ਕੁਰਸੀ। ਪਹਿਲਾਂ ਕੁਰਸੀ ਨੂੰ ਖੇਡ ਹੀ ਸਮਝਦੇ ਸੀ, ਕੋਈ ਗੱਲ ਨਹੀਂ ਆ ਜਾਣਗੀਆਂ, ਇੰਨੇ ਕਰਾ ਲਓ, ਇੰਨੇ ਕੁ ਜਿਤਾ ਲਓ, ਇੰਨੇ ਕੀ ਬਹੁਤ ਨੇ, ਉਸ ਚੱਕਰ 'ਚ ਹੀ ਮਾਰੇ ਗਏ। ਖੇਡਾਂ ਖੇਡਣ ਲੱਗੇ ਲੋਕਾਂ ਨਾਲ, ਐ ਗੀਟੀਆਂ ਵਾਂਗੂ ਐ ਫਿੱਟ ਕਰਨ ਲੱਗੇ ਗੋਟੀਆਂ। ਐ ਨਹੀਂ ਚੱਲਦਾ ਹੁੰਦਾ ਜੀ, ਸੱਚ ਦੀ ਗੱਲ ਕਰੋ ਲੋਕਾਂ ਦਾ। ਕਿੱਥੇ ਸੂਬਾ ਨੰਬਰ 1 ਸੀ, ਕਿੱਥੇ ਸੂਬਾ ਭੰਗੜਿਆਂ ਗਿੱਧਿਆਂ 'ਚ, ਕਿੱਥੇ ਸੂਬਾ ਕੁਸ਼ਤੀਆਂ 'ਚ ਦੰਗਲਾਂ 'ਚ ਨੰਬਰ 1, ਕਿੱਥੇ ਸੂਬਾ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ, ਕਬੱਡੀ ਦੇ ਖਿਡਾਰੀਆਂ ਵਾਸਤੇ, ਕਿੱਥੇ ਸੂਬਾ ਲਿਆ ਕੇ ਥੱਲੇ ਮਾਰਿਆ ਚੱਕ ਕੇ। ਸੋ ਇਸ ਕਰਕੇ ਪੰਜਾਬ ਦੀ ਆਨ ਬਾਨ ਤੇ ਸ਼ਾਨ ਦੀ ਲੜਾਈ ਹੈ। ਪ੍ਰਗਟ ਸਿੰਘ ਜੀ ਕਹਿੰਦੇ ਸੀ ਦੇਖਦੇ ਹਾਂ ਕਿੰਨਾ ਚਿਰ ਲੱਤ ਲਾਉਂਦਾ। ਉਹ ਜਨਾਬ ਜੀ, ਮੈਂ ਨਾ ਤਾਂ ਕੋਈ ਕਿਸੇ ਤੋਂ ਕਮਿਸ਼ਨ ਲੈਣਾ, ਨਾ ਮੈਨੂੰ ਕੋਈ ਖਜ਼ਾਨੇ ਵਾਸਤੇ ਚੈੱਕ ਚਾਹੀਦਾ ਇਹਨਾਂ ਤੋਂ ਵੀ ਇੰਨੇ ਪੈਸੇ ਲੈ ਲਓ। ਹੁਣ ਥੋੜਾ ਜਿਹਾ BBMB ਥੋੜਾ ਜਿਹਾ ਥੱਲੇ ਆ ਗਈ, ਥੋੜਾ ਜਿਹਾ ਗਰਦਨ ਚੋਂ ਕਿੱਲਾ ਨਿਕਲਿਆ ਥੋੜਾ ਜਿਹਾ। ਕਹਿੰਦੇ ਉਧਾਰ ਦੇ ਦਿਓ ਜੀ ਸਾਨੂੰ, ਵੀ ਉਧਾਰ ਦੇ ਦਿਓ, ਵੀ ਜਿੰਨਾ ਦਿਓਗੇ ਓਨਾ ਫਿਰ ਬਾਅਦ ਚ ਕੱਟ ਲਿਓ। ਮੈਂ ਕਿਹਾ ਉਧਾਰ ਵੀ ਤਾਂ ਉਹੀ ਦੂ ਜਿਹਦੇ ਕੋਲ ਪੈਸੇ ਹੋਣਗੇ, ਤੇ ਪਾਣੀ ਹੈ ਨਹੀਂ, ਮੈਂ ਕਿੱਥੋਂ ਦੇ ਦਈਏ ਤੁਹਾਨੂੰ? 15 ਦਿਨ ਠਹਿਰ ਜਾਓ, ਉਦੋਂ ਦੇ ਦਾਂਗੇ ਤੁਹਾਨੂੰ। 20 ਤਰੀਕ ਨੂੰ ਤੁਹਾਡਾ ਬਣਦਾ ਲੈ ਲਿਓ ਉਹਨੂੰ, ਪਰ ਆਪਦਾ ਫਿਰ ਅਗਲੀ 20 ਮਈ ਤੱਕ ਚਲਾਉਣਾ ਪੈਣਾ ਤੁਹਾਨੂੰ। ਫਿਰ ਆ ਜਿਹੜਾ 4000 ਦਿੰਦੇ ਆ, ਇਹ ਵੀ ਨਾ ਕਿਤੇ ਕਹੋ ਵੀ 4000 ਤਾਂ ਦੇ ਹੀ ਦਿੰਦੇ ਹੁੰਦੇ ਆ, ਉਹ ਵੀ ਨਹੀਂ ਫਿਰ ਅਗਲੀ ਵਾਰ ਮਿਲਣਾ ਫਿਰ ਅੰਕੜਿਆਂ ਮੁਤਾਬਕ। ਜਿਹੜਾ ਹੁਣ ਕੋਰਟਾਂ 'ਚ ਫਿਰਦੇ ਨੇ, ਹਾਈ ਕੋਰਟ 'ਚ ਤੁਰੇ ਫਿਰਦੇ ਨੇ, ਐਂ ਲੈ ਲਓਗੇ ਪਾਣੀ ਸਾਤੋਂ ਧੱਕੇ ਨਾਲ? ਸੋ ਇਹ ਧੱਕਾ ਨਹੀਂ ਚੱਲੂਗਾ। ਮੈਂ ਧੰਨਵਾਦ ਕਰਦਾ ਕਿ ਜਦੋਂ ਆਲ ਪਾਰਟੀ ਮੀਟਿੰਗ ਸੀ, ਬਾਜਵਾ ਸਾਹਿਬ ਆਏ ਸੀ। ਚਲੋ ਐਲਓਪੀ ਸਾਹਿਬ ਨਹੀਂ ਆਏ, ਇਹਨਾਂ ਦੇ ਪ੍ਰਧਾਨ ਵੀ ਨਹੀਂ ਆਏ, ਕੋਈ ਕੰਮ ਹੋ ਗਿਆ ਹੋਣਾ ਜ਼ਰੂਰੀ, ਪਾਣੀ ਤੋਂ ਜ਼ਿਆਦਾ ਜ਼ਰੂਰੀ ਕੰਮ ਹੋਣਾ ਕੋਈ। ਤੇ ਪਰ ਬਾਕੀ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਆਏ, ਨਛੱਤਰਪਾਲ ਜੀ ਖੁਦ ਆਏ, ਅਯਾਲੀ ਸਾਹਿਬ ਨੂੰ ਬੁਲਾਇਆ ਸੀਗਾ, ਪਤਾ ਨਹੀਂ ਕਿਉਂ ਨਹੀਂ ਆਪ ਆਏ, ਪਰ ਅਕਾਲੀ ਦਲ ਦੇ ਚੀਮਾ ਸਾਹਿਬ ਤੇ ਉਹ ਆਪਣਾ ਭੂੰਦੜ ਸਾਹਿਬ ਆਏ, ਉਹਨਾਂ ਦੇ ਪ੍ਰਧਾਨ ਨਹੀਂ ਆਇਆ, ਕੋਈ ਹੋਰ ਕੰਮ ਹੋਣਾ। ਸੋ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਮਤਲਬ ਬੈਠ ਕੇ ਗੱਲ ਕੀਤੀ ਵੀ ਹਾਂ ਯਾਰ, ਇਸ ਮਾਮਲੇ 'ਚ ਨਾਲ। ਅੱਜ ਵੀ ਤੁਸੀਂ ਕਿਹਾ, ਮੈਂ ਧੰਨਵਾਦ ਕਰਦਾ ਇਸ ਗੱਲ ਦਾ। ਉਹ ਤੁਸੀਂ ਹਿਸਟਰੀ ਦੀ ਗੱਲ ਛੇੜ ਲਈ, ਐਵੇਂ ਹੋ ਜਾਂਦਾ ਆਪਣੇ 'ਚ, ਕੋਈ ਅਸੀਂ ਕੋਈ ਆਪਣੀ ਕੋਈ ਵੱਟ ਦਾ ਰੌਲਾ ਨਹੀਂ। ਤੁਸੀਂ ਮਾਝੇ ਵਾਲੇ ਹੋ, ਅਸੀਂ ਮਾਲਵੇ ਵਾਲੇ, ਨਾ ਕੋਈ ਵੱਟ ਸਾਂਝੀ ਹੈ, ਨਾ ਕੋਈ ਆਪਣਾ ਕੋਈ ਤੁਹਾਡਾ ਆਪਣਾ ਕਲਚਰ ਹੈ। ਮਾਝੇ ਦਾ ਕਲਚਰ ਤੇ ਮਾਲਵੇ ਦਾ ਕਲਚਰ ਲਗਭਗ ਸੇਮ ਮਿਲਦਾ ਹੀ ਹੈ, ਐਗਰੈਸਿਵ ਆ ਸਾਰੇ, ਹੈਨਾ? ਕੋਈ ਗੱਲ ਨਹੀਂ, ਹੋ ਜਾਂਦਾ, ਬਾਅਦ ਘਾਟ ਤੱਤ ਠੰਡ ਹੋ ਜਾਂਦੀ, ਕੋਈ ਗੱਲ ਨਹੀਂ। ਹੱਸ ਲਿਆ ਕਰੋ ਥੋੜਾ ਜਿਹਾ, ਹੱਸ ਹਰ ਵਕਤ ਹੈ ਨਾ, ਉਹ ਅੰਦਰ ਫਿਰ ਉਹ ਜਿਹੀਆਂ ਵੇਵਸ ਪੈਦਾ ਹੋ ਜਾਂਦੀਆਂ ਨੇ ਜਨਾਬ, ਨੈਗੇਟਿਵ ਵੇਵਸ ਪੈਦਾ ਹੋ ਜਾਂਦੀਆਂ ਨੇ ਹਰ ਵਕਤ ਨਾ। ਹੱਸਿਆ ਕਰ, ਹੱਸਿਆ ਕਰ, ਹਾਂ, ਪੋਜ਼ਿਟਿਵ। ਮੈਂ ਬਿਲਕੁਲ ਠੀਕ ਹਾਂ, ਮੈਂ ਤਾਂ ਉੱਥੇ ਜਾ ਕੇ ਆਇਆ ਜਿੱਥੇ ਤੁਸੀਂ ਜਾਂਦੇ ਹੁੰਦੇ ਹੋ। ਤੁਸੀਂ ਉੱਥੇ ਬੰਗਲੌਰ ਵੀ ਜਾ ਕੇ ਤੁਹਾਨੂੰ ਯਾਦ ਕਰਦੇ ਸੀ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਤੁਹਾਨੂੰ ਯਾਦ ਕਰਦੇ ਸੀ ਉਹ, ਤਾਂ ਹੀ ਤਾਂ ਮੈਂ ਕਹਿੰਦਾ, ਕਹਿੰਦੇ ਹੁਣ ਆਏ ਨਹੀਂ। ਮੈਂ ਕਿਹਾ ਭੇਜਾਂਗੇ, ਭੇਜਾਂਗੇ, ਤੁਸੀਂ ਜਾ ਕੇ। But same, same to you, same to you. ਉਹ ਜਿੰਦਲ ਵਾਲੇ ਤੁਹਾਨੂੰ ਯਾਦ ਕਰਦੇ ਸੀ, ਮੈਂ ਹੁਣੀ ਆਇਆ। ਉੱਥੇ ਨਾ ਲੜ ਪਈਏ ਨਾ, ਉੱਥੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇੱਥੇ ਤਾਂ ਸਪੀਕਰ ਸਾਹਿਬ ਹੈਗੇ ਆ, ਚਲੋ ਕਹਿੰਦੇ ਚੇਅਰ ਨੂੰ ਐਡਰੈਸ ਕਰੋ, ਉੱਥੇ ਤਾਂ ਫਿਰ ਇੱਕ ਦੂਜੇ ਨੂੰ ਐਡਰੈਸ ਕਰਾਂਗੇ ਫਿਰ। ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਮੈਂ ਇਹ ਕੋਈ ਜਾਤੀ, ਕੋਈ ਕਿਸੇ ਨਾਲ ਵਿਅਕਤੀਗਤ ਵਿਰੋਧ ਨਹੀਂ, ਵਿਚਾਰਕ ਮਤਭੇਦ ਤਾਂ ਚੱਲਦੇ ਰਹਿੰਦੇ ਆ, ਉਹ ਤਾਂ ਫਿਰ ਲੋਕਤੰਤਰ ਦਾ ਇਹੀ ਤਾਂ ਫਿਰ ਮਜ਼ਾ ਕਿ ਜੇ ਸਾਰੇ ਇੱਕ ਪਾਸੇ ਹੋ ਗਏ ਤਾਂ ਫਿਰ ਬਾਇਸਡ ਹੋ ਗਿਆ ਨਾ। ਹਰੇਕ ਦਾ ਜਿਹੜਾ ਆਪਣਾ ਵਿਚਾਰ ਹੈ, ਹਰ ਇੱਕ ਪਾਰਟੀ, ਸਾਰੀਆਂ ਕਾਮਰੇਡ ਪਾਰਟੀਆਂ ਵੀ ਆਈਆਂ ਸੀ, ਉਹਨਾਂ ਨੇ ਵੀ ਆਪਣੇ ਵਿਚਾਰ ਦਿੱਤੇ ਆ। ਸੋ ਅੱਜ ਇਸ ਭਰੀ ਸਭਾ ਦੇ ਵਿੱਚ ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਠੰਡੀ ਹਵਾ ਦਾ ਬੁੱਲਾ ਆਇਆ ਉਸ ਦਿਨ ਕਿ ਚਲੋ ਯਾਰ, ਬਾਕੀ ਸਾਰੀਆਂ ਗੱਲਾਂ ਛੱਡ ਕੇ ਅੱਜ ਇਕੱਠੇ ਨੇ। ਕਿਸੇ ਮੁੱਦੇ ਤੇ ਤਾਂ ਆਪਾਂ, ਜਿਵੇਂ ਸਪੀਕਰ ਸਾਹਿਬ ਨੇ ਕਿਹਾ ਕਿ ਧਾੜਵੀ ਆਉਂਦੇ ਰਹੇ ਜਦੋਂ ਬਾਹਰੋਂ, ਤਾਂ ਪੰਜਾਬੀ ਇਕੱਠੇ ਹੋ ਜਾਂਦੇ ਸੀ। ਆਪਸ 'ਚ ਪਰਿਵਾਰ 'ਚ ਵੀ ਚੱਲਦਾ ਰਹਿੰਦਾ ਝਗੜਾ, ਪਰ ਜਦੋਂ ਪਰਿਵਾਰ ਤੇ ਕੋਈ ਹਮਲਾ ਕਰ ਦਿੰਦਾ ਤਾਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਫਿਰ। ਸੋ ਇੱਕ ਪਰਿਵਾਰ ਵਾਂਗੂ ਆਪਾਂ, ਤੇ ਮੈਨੂੰ ਲੱਗਦਾ ਵੀ ਅੱਜ ਦੀ ਇਸ ਕਾਰਵਾਈ ਨੂੰ ਦਿੱਲੀ ਤੱਕ ਦੇਖਿਆ ਜਾ ਰਿਹਾ ਹੋਊਗਾ ਉਹਨਾਂ ਵੱਲੋਂ ਕਿ ਇਕੱਠੇ ਨੇ ਸਾਰੇ। ਜੇ ਅੱਜ ਆਪਾਂ ਕੋਈ ਇਦਾਂ ਦਾ ਮੈਸੇਜ ਦੇਤਾ ਕਿ ਯਾਰ ਫੇਰ ਲੜੀ ਜਾਂਦੇ ਆ, ਉਹ ਫਿਰ ਫਾਇਦਾ ਉਠਾ ਜਾਣਗੇ ਇਸ ਗੱਲ ਦਾ। ਸੋ ਇਸ ਕਰਕੇ ਜੇ ਪਾਣੀ ਦਾ ਕੋਈ ਗੇਟ ਜਿਹੜਾ ਖੁੱਲਦਾ, ਇਹ ਨਾ ਸੋਚਿਓ ਕਿ ਭਾਖੜਾ ਦਾ ਖੁੱਲ ਗਿਆ ਜਾਂ ਨੰਗਲ ਤੋਂ ਖੁੱਲ ਗਿਆ। ਉਹ ਆਪਣੇ ਘਰ ਦਾ ਪਾਣੀ, ਆਪਣੇ ਘਰ ਦਾ ਪਾਣੀ ਉਹਦੇ ਸਮਝ ਲਓ ਗਿਆ, ਕਿਉਂਕਿ ਜਦੋਂ ਦੂਜੇ ਦੇ ਘਰ ਅੱਗ ਲੱਗਦੀ ਹੈ ਉਦੋਂ ਉਹ ਲੋਹੜੀ ਲੱਗਦੀ ਹੈ, ਜਦੋਂ ਆਪਣੇ ਘਰੇ ਅੱਗ ਲੱਗਦੀ ਹੈ ਉਦੋਂ ਸੇਕ ਲੱਗਦਾ। ਸੋ ਇਸ ਤੋਂ ਪਹਿਲਾਂ ਕਿ ਇਹ ਅੱਗ ਜਿਹੜੀ ਹੈ ਉਹ ਹਰ ਘਰ ਦੇ ਵਿੱਚ ਆ ਜਾਏ ਕਿ ਪਾਣੀ ਦੀ ਕਮੀ ਹੋ ਗਈ, ਨਲਕੇ ਤਾਂ ਕੰਮ ਛੱਡ, ਨਲਕੇ ਤਾਂ ਹੈ ਨਹੀਂ ਹੁਣ, ਨਲਕੇ ਤਾਂ ਹੈ ਨਹੀਂ ਪਿੰਡਾਂ 'ਚ। ਫਿਰ ਦੁਬਾਰਾ ਲੋਕਾਂ ਨੇ ਪੁਰਾਣਾ ਸਿਸਟਮ ਥੋੜਾ ਜਿਹਾ ਮਾਡਰਨ ਕਰ ਲਿਆ ਕਿ ਇੱਕ ਘਰ ਦੇ ਵਿੱਚ ਮੋਟਰ ਲਾ ਲੈਂਦੇ ਆ, 10-10 ਘਰ ਪੈਸੇ ਪਾ ਕੇ ਇੱਕ ਘਰ 'ਚ ਮੋਟਰ ਲਾ ਕੇ 10-10 ਘਰ ਉਸ ਮੋਟਰ ਤੋਂ ਪਾਣੀ ਲੈ ਕੇ ਜਾਂਦੇ। ਫਿਰ ਦੁਬਾਰਾ ਉਹੀ ਘੜਿਆਂ ਵਾਲਾ ਸੀਜ਼ਨ ਆ ਗਿਆ। ਚਲੋ ਹੁਣ ਘੜੇ ਨਹੀਂ ਹੈਗੇ, ਸਟੀਲ ਦੇ ਭਾਂਡੇ ਨੇ, ਹੈਨਾ। ਸੋ ਇਹ ਦੁਬਾਰਾ ਕਿਉਂ ਐਦਾਂ ਹੋ ਗਿਆ ਕਿ ਪੰਜਾਬ, ਫਿਰ ਪੰਜਾਬ ਦਾ ਨਾਮ ਹੀ ਰਹਿ ਗਿਆ ਇਕੱਲਾ ਪੰਜ ਆਬ। ਪੰਜ ਕਿੱਥੇ ਨੇ ਜਿਹੜੇ ਦੋ ਹੈ? ਹਾਂ, ਜਿਹੜਾ ਇਹ ਟ੍ਰੀਟੀ ਕਹਿੰਦੇ ਅਸੀਂ ਰੱਦ ਕਰ ਦਾਂਗੇ ਪਾਕਿਸਤਾਨ ਵਾਲੀ, ਉਹ ਸਭ ਤੋਂ ਜ਼ਿਆਦਾ ਜਿਹੜਾ ਨੇੜੇ ਪੈਂਦਾ ਔਰ ਜਿਹੜੀ ਗ੍ਰੈਵਿਟੀ ਵੀ ਸਾਥ ਦੇ ਰਹੀ ਹੈ, ਉਹ ਸਾਨੂੰ ਦੇ ਦਿਓ ਤੁਸੀਂ। ਤੁਸੀਂ ਸਾਨੂੰ ਦੇ ਦਿਓ, ਪੌਂਗ ਚ ਦੇ ਦਿਓ, ਰਣਜੀਤ ਸਾਗਰ ਚ ਦੇ ਦਿਓ, ਹੈਨਾ, ਸਾਨੂੰ ਦੇ ਦਿਓ, ਅਸੀਂ ਅੱਗੇ ਦੇ ਦਾਂਗੇ, ਸਾਨੂੰ ਕੀ ਪ੍ਰੋਬਲਮ ਹੈ ਜੀ? ਉਹ ਇੱਕ ਐਮਪੀ ਹੈ ਬੀਜੇਪੀ ਦਾ, ਕੋਈ ਬਜ਼ੁਰਗ ਹੈ, ਮੇਰੇ ਖਿਆਲ ਪਤਾ ਨਹੀਂ ਹਰਿਆਣੇ ਤੋਂ, ਪਤਾ ਨਹੀਂ ਕਿਤੋਂ, ਉਹ ਕਹਿੰਦਾ ਪੌਂਗ ਤੇ ਰਣਜੀਤ ਸਾਗਰ ਚ ਪਾਣੀ ਦੇਣ ਦਾ ਕੀ ਫਾਇਦਾ ਹੋਇਆ, ਉਹ ਉੱਥੋਂ ਕਿਹੜਾ ਹਰਿਆਣੇ ਨੂੰ ਕੋਈ ਸਿੱਧੀ ਨਹਿਰ ਆਉਂਦੀ ਹੈ। ਮੈਂ ਕਿਹਾ ਉਹੀ ਪਾਣੀ ਥੋੜੀ ਦੇਣਾ ਹੈ ਵੀ ਤੁਹਾਡਾ ਜੇ ਖਾਤਾ ਮੁਹਾਲੀ ਹੋਵੇ ਬੈਂਕ 'ਚ, ਪੈਸੇ ਤਾਂ ਭਾਵੇਂ ਕਲਕੱਤੇ ਕਢਾ ਲਓ ATM ਨਾਲ, ਉਹੀ ਗੱਲ ਹੈ, ਤੁਸੀਂ ਉੱਥੇ ਜਮ੍ਹਾਂ ਕਰਾ ਦਿਓ, ਅਸੀਂ ਇੱਧਰੋਂ ਭਾਖੜਾ ਦੇ ਪਾਸੇ ਭੇਜ ਦਾਂਗੇ ਤੁਹਾਨੂੰ, ਜਿੰਨਾ ਤੁਸੀਂ ਜਮ੍ਹਾਂ ਕਰਾਇਆ ਓਨਾ ਇੱਧਰੋਂ ਲੈ ਲਿਓ। ਇਹ 'ਚ ਕਿਹੜੀ ਗੱਲ ਹੈ? ਮਾਡਰਨ ਤਰੀਕੇ ਨੇ, ਪਰ ਨਾ ਧੱਕਾ ਕਰਨਾ, ਪਾਣੀ ਤਾਂ ਦੇਣਾ ਨਹੀਂ ਨਾ, ਧੱਕਾ ਕਰਨਾ। ਸੋ ਇਸ ਕਰਕੇ ਧੱਕਾ ਤਾਂ ਨਹੀਂ ਪੰਜਾਬੀ ਸਹਿੰਦੇ ਜੀ। ਪਿਆ ਉਹ ਕਹਿੰਦੇ ਨਾ ਕਿ ਜੱਟ ਗੰਨਾ ਨਹੀਂ ਦਿੰਦਾ, ਗੁੜ ਦੀ ਭੇਲੀ ਦੇ ਦਿੰਦਾ, ਉਹ ਕਈ ਗੰਨਿਆਂ ਦੀ ਬਣਦੀ ਹੈ। ਸੋ ਇਸ ਕਰਕੇ ਪਿਆਰ ਨਾਲ ਸਾਤੋਂ ਜਾਨ ਲੈ ਲਓ ਚਾਹੇ, ਪੰਜਾਬੀ ਤਾਂ ਅਸੀਂ ਤਾਂ ਮੇਜ਼ਬਾਨੀ ਲਈ, ਅਸੀਂ ਤਾਂ ਜੇ ਕੋਈ ਸਾਡੇ ਮਹਿਮਾਨ ਆ ਜੇ, ਆਪ ਅਸੀਂ ਥੱਲੇ ਚਟਾਈ ਵਿਛਾ ਕੇ ਸੌਂਈਏ ਭਾਵੇਂ, ਪਰ ਮਹਿਮਾਨ ਨੂੰ ਅਸੀਂ ਆਪਣੇ ਸਭ ਤੋਂ ਮਖਮਲੀ ਬਿਸਤਰੇ ਜਿਹੜੇ ਘਰੇ ਅਵੇਲੇਬਲ ਨੇ ਉਹ ਦਿੰਨੇ ਆ। ਅਸੀਂ ਮੇਜ਼ਬਾਨੀ ਵਾਸਤੇ ਮੰਨੇ ਹੋਏ ਆ ਤੇ ਸਾਡੇ ਨਾਲ ਤੁਸੀਂ ਧੱਕਾ ਕਰੀ ਜਾਂਦੇ ਹੋ, ਬਾਂਹ ਮਰੋੜ ਲੂੰਗਾ, ਐਂ ਕਿਵੇਂ ਬਾਂਹ ਮਰੋੜ ਲੂੰਗੇ ਫਿਰ? ਉਹ ਤਾਂ ਫਿਰ ਪੋਰਸ ਨੇ ਸਿਕੰਦਰ ਵੀ ਰੋਕ ਲਿਆ ਸੀ, ਤਾਂ ਫਿਰ ਉਹੀ ਹੈ ਨਾ ਅਸੀਂ ਤੇ ਬਾਰਡਰਾਂ ਤੇ ਅਸੀਂ ਖੜੇ ਹਾਂ ਜੀ, ਉਧਰੋਂ ਉਧਰ ਟੈਨਸ਼ਨ ਪਈ ਪਈ ਹੈ, ਇਹ ਨਵਾਂ ਪੰਗਾ ਪਾਈ ਜਾਂਦੇ ਆ। ਹੁਣ ਦੱਸੋ ਕੀ ਕਰੀਏ ਅਸੀਂ? ਇਹ ਕੋਈ ਮੈਂ ਮੁੱਦਾ ਬਣਾਇਆ ਇਹ? ਜੇ ਉਹ ਨਾ ਬਿੱਲ 8500 ਦੀ ਮੰਗ ਕਰਦੇ, 20 ਤਰੀਕ ਨੂੰ ਉਹਨੂੰ ਵੈਸੇ ਹੀ ਮਿਲ ਜਾਣਾ ਸੀ। ਧੰਨਵਾਦ ਕਰਨ ਦੀ ਬਜਾਏ ਸਗੋਂ ਉਲਟਾ ਬਾਂਹ ਮਰੋੜਨ ਲੱਗ ਗਏ। ਐਂ ਤਾਂ ਨਹੀਂ ਫਿਰ ਹੁੰਦਾ ਜੀ ਕੰਮ। ਇਹ ਗਲਤ ਤਰੀਕਾ ਹੈ ਜਿਹੜਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬੀਜੇਪੀ ਦਾ, ਉਹ ਬਾਂਹ ਮਰੋੜਨ ਵਾਲਾ ਹੈ। ਉਹ ਹੋਰਾਂ ਦੀਆਂ ਮਰੋੜ ਲੈਂਦੇ ਹੋਣਗੇ, ਉਹ ਮੰਨ ਮੁੰਨ ਵੀ ਜਾਂਦੇ ਹੋਣਗੇ, ਪਰ ਪੰਜਾਬੀ ਨੇ, ਪੰਜਾਬੀ ਜਿਹੜੀ ਗੱਲ ਤੇ ਅੜ ਗਏ ਤਾਂ ਅੜ ਗਏ, ਫਿਰ ਜਿੱਥੇ ਖੜ ਗਏ ਤਾਂ ਖੜ ਗਏ ਫਿਰ। ਸੋ ਇਸ ਕਰਕੇ ਪਾਣੀਆਂ ਦੇ ਮਾਮਲੇ 'ਚ -5.03% ਤੇ ਚੱਲ ਰਿਹਾ ਹਰਿਆਣਾ, ਇੰਨਾ ਵਰਤ ਗਏ, 16 ਤੋਂ 17 ਹਜ਼ਾਰ ਕਿਊਸਿਕ ਜ਼ਿਆਦਾ ਵਰਤੀ ਬੈਠੇ ਆ।
ਆਪਣੇ ਅਲੋਟਡ ਕੋਟੇ ਤੋਂ। 103% ਤੇ ਫਿਰਦੇ ਤਾਂ ਹੀ ਤਾਂ 104 ਤੇ ਆ ਗਏ। ਸੋ ਇਸ ਕਰਕੇ ਅਸੀਂ ਦਰਿਆਦਿਲੀ ਦਿਖਾ ਰਹੇ ਹਾਂ ਕਿ ਲੈ ਲਓ ਪਾਣੀ, ਚਲੋ ਕੋਈ ਨਹੀਂ, ਭਾਈ ਕਨ੍ਹਈਆ ਜੀ ਦੇ ਵਾਰਸਾਂ, ਪਾਣੀ ਪੀਣ ਨੂੰ ਤਾਂ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ। ਉਹਨਾਂ ਤੋਂ ਅਸੀਂ ਸਿੱਖਿਆ ਕਿ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਸੀ। ਚਲੋ ਹਰਿਆਣਾ ਸਾਡਾ ਦੁਸ਼ਮਣ ਥੋੜੀ ਹੈ, ਸਾਡੇ ਮੁਲਕ ਦੇ ਹੀ ਲੋਕ ਨੇ, ਉਹ ਚ ਲੋਕਾਂ ਦਾ ਕੋਈ ਕਸੂਰ ਨਹੀਂ, ਪਰ ਜਿਹੜੀਆਂ ਰਾਜਨੀਤੀਆਂ ਕਰਦੇ ਨੇ ਇਹ, ਉਹ ਗਲਤ ਨੇ। ਸੋ ਇਸ ਕਰਕੇ ਮੈਂ ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫੇਰ ਸਾਰੇ ਚੁਣੇ ਹੋਏ ਨੁਮਾਇੰਦਿਆਂ ਦਾ ਕਿ ਇਸ ਸੰਕਟ ਦੇ ਮੌਕੇ 'ਚ, ਕਿਉਂਕਿ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਹੋਈ ਹੈ ਲੋਕਾਂ ਨੇ, being a head of the state ਔਰ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਸੰਕਟ ਦੇ ਮੌਕੇ ਮੂਹਰੇ ਲੱਗੀਏ। ਨੈਲਸਨ ਮੰਡੇਲਾ ਜੀ ਨੂੰ ਕਿਸੇ ਨੇ ਪੁੱਛਿਆ ਕਿ ਲੋਕ ਲੀਡਰ ਕਦੋਂ ਮੰਨਦੇ ਨੇ ਕਿਸੇ ਬੰਦੇ ਨੂੰ, ਤਾਂ ਉਹਨਾਂ ਨੇ ਕਿਹਾ ਜੇ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਪਲ ਹੋਵੇ, ਤਾਂ ਆਪ ਪਿੱਛੇ ਹੋ ਜਾਓ, let the people enjoy, ਲੋਕਾਂ ਨੂੰ ਇੰਜੋਏ ਕਰ ਲੈਣ ਦਿਓ। ਤੇ ਜਦੋਂ ਕੋਈ ਕੌਮ ਤੇ ਸੰਕਟ ਆ ਜੇ, ਆਪ ਮੂਹਰੇ ਲੱਗੋ, ਲੋਕਾਂ ਨੂੰ ਕਹੋ ਆਓ ਪਿੱਛੇ ਆਓ, ਆਪਾਂ ਇਸ ਮੁਸੀਬਤ ਨਾਲ ਲੜਦੇ ਹਾਂ ਤੇ ਆਪਾਂ ਇਸ ਮੁਸੀਬਤ ਤੋਂ ਛੁਟਕਾਰਾ ਪਾਵਾਂਗੇ, ਤਾਂ ਲੋਕ ਤੁਹਾਨੂੰ ਲੀਡਰ ਮੰਨ ਲੈਂਦੇ ਆ। ਇੱਥੇ ਉਲਟਾ ਸੀ ਪਹਿਲਾਂ, ਖੁਸ਼ੀਆਂ ਆਪ ਮਨਾਈ ਗਏ, ਸੰਕਟ ਵੇਲੇ ਲੋਕਾਂ ਨੂੰ ਮੂਹਰੇ ਕਰਨੇ, ਕੁਰਬਾਨੀਆਂ ਦੇਣ ਵਾਸਤੇ ਤਿਆਰ ਹੋ ਜਾਓ ਜੀ ਲੋਕੋ। ਲੈ ਫਿਰ ਕਿੱਧਰ ਗਏ ਫਿਰ ਹੁਣ? ਸੋ ਇਸ ਕਰਕੇ ਪਬਲਿਕ ਆ ਯਾਦ ਰੱਖਦੀ ਹੈ। ਤੁਸੀਂ ਪਬਲਿਕ ਦੀ ਮੈਮਰੀ ਨੂੰ ਨਾ ਓਵਰਰੂਲਡ ਕਰੀ ਜਾਂਦੇ ਹੋ ਕਿ ਪਬਲਿਕ ਭੁੱਲ ਜਾਂਦੀ ਹੈ ਜੀ, 2 ਕੁ ਮਹੀਨਿਆਂ ਦੀਆਂ ਵੋਟਾਂ ਹੁੰਦੀਆਂ ਨੇ, 2 ਕੁ ਮਹੀਨੇ ਜਿਹੜੇ ਕੰਮ ਕਰਦਾ ਉਹੀ ਯਾਦ ਰਹਿੰਦੇ, ਸਾਰਾ ਯਾਦ ਰਹਿੰਦਾ ਲੋਕਾਂ ਦੇ। ਸੱਥਾਂ 'ਚ ਗੱਲਾਂ ਹੁੰਦੀਆਂ ਜਿਹੜੀਆਂ ਰਿਕਾਰਡ ਤੇ ਜਾਂਦੀਆਂ ਨੇ, ਉਹ ਜਿਵੇਂ ਆਪਣਾ ਸਾਰਾ ਕੁਝ ਰਿਕਾਰਡ ਤੇ ਜਾਂਦਾ, ਜਿਹੜੀ ਸੱਥ 'ਚ ਗੱਲ ਹੋ ਗਈ ਉਹ ਰਿਕਾਰਡ ਤੇ ਚਲੀ ਗਈ ਸਮਝ ਲਓ। ਸੋ ਸੱਥਾਂ ਦੇ ਵਿੱਚ ਗੱਲਾਂ ਇਹੀ ਨੇ ਕਿ ਭਾਈ ਪੰਜਾਬ ਵਾਸਤੇ ਕੋਈ ਖੜੇ, ਪੰਜਾਬ ਦੇ ਪਾਣੀਆਂ ਵਾਸਤੇ ਕੋਈ ਖੜੇ, ਕਿਉਂਕਿ ਪਾਣੀਆਂ ਤੋਂ ਲੋਕ ਪੀਣ ਵਾਲੇ ਤੋਂ ਵੀ, ਸਿੰਚਾਈ ਵਾਲੇ ਤੋਂ ਵੀ ਵਾਂਝੇ ਹੀ ਰਹੇ ਨੇ। ਸੋ ਮੈਨੂੰ ਤਾਂ ਜਦੋਂ ਹੈਰਾਨੀ ਹੋਈ ਜਦੋਂ ਮੋਗੇ ਦੇ ਬੰਦੇ ਆਏ, ਕਹਿੰਦੇ ਜੀ ਟੇਲਾਂ ਤੇ ਪਾਣੀ ਪਹੁੰਚਾਓ। ਮੈਂ ਕਿੱਥੇ? ਕਹਿੰਦੇ ਮੋਗਾ। ਮੈਂ ਕਿਹਾ ਮੋਗਾ ਟੇਲ ਤੇ ਆ ਗਿਆ, ਮੋਗਾ ਤਾਂ ਵਿਚਾਲੇ ਪੈਂਦਾ, ਮੋਗੇ ਨੂੰ ਵੀ ਟੇਲ ਕਹਿਣ ਲੱਗ ਗਏ। ਟੇਲ ਛੱਡੋ, ਹੈੱਡ ਤੇ ਪਾਣੀ ਨਹੀਂ। ਹਰਜੋਤ ਨੇ ਦੱਸਿਆ, ਅਨੰਦਪੁਰ ਸਾਹਿਬ, ਨੰਗਲ, ਇੱਥੋਂ ਤਾਂ ਨਿਕਲਦੀਆਂ ਨਹਿਰਾਂ ਸਾਰੀਆਂ, ਇੱਥੇ ਪਾਣੀ ਨਹੀਂ ਹੈਗਾ, ਹੈੱਡ ਹੈ ਤਾਂ ਇੱਥੇ ਪਾਣੀ ਹੁਣ 10,000 ਕਿੱਲੇ ਨੂੰ ਹੁਣ ਲਾਇਆ ਪਾਣੀ। ਸੋ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਵੀ ਨਹਿਰਾਂ ਵੱਲ, ਅੰਗਰੇਜ਼ਾਂ ਵੇਲੇ ਦੀਆਂ ਨਹਿਰਾਂ ਨੇ ਸਾਰੀਆਂ, ਉਹੀ ਬਣਾ ਕੇ ਗਏ ਨੇ, ਆਪਾਂ ਨਵੀਂ ਤਾਂ ਕੋਈ ਬਣਾਈ ਨਹੀਂ। ਹੁਣ ਮਾਲਵਾ ਨਹਿਰ ਅਸੀਂ ਅਨਾਉਂਸ ਕੀਤੀ ਹੈ, 5000 ਕਿਊਸੈਕ ਉਹ 'ਚ ਪਾਣੀ ਜਾਊਗਾ ਤੇ ਉਹ ਜਿਹੜੀ ਉਹ ਗਿੱਦੜਬਾਹੇ ਵਾਲੇ ਪਾਸੇ ਹੋ ਜੂਗੀ, ਪਰਲੇ ਪਾਸੇ ਵੀ ਆਪਣੀ ਹੈ, ਵਿਚਾਲੇ ਜਿਹੜੀ ਉਹ ਗੰਗ ਕਨਾਲ ਜਾਂਦੀ ਹੈ ਰਾਜਸਥਾਨ ਵਾਲੀ। ਸੋ ਪਰਲੇ ਪਾਸੇ ਪਾਣੀ ਚੱਕ ਕੇ ਉੱਪਰ ਦੀ ਇੱਧਰ ਲਿਆਉਣਾ ਪੈਂਦਾ। ਸੋ ਪਰਲੇ ਪਾਸੇ ਵੀ ਫਾਜ਼ਿਲਕਾ ਵਾਲੇ ਪਾਸੇ ਲਈ ਪਾਣੀ ਬਚ ਜੂਗਾ, ਉਧਰ ਉਹਨਾਂ ਵਾਸਤੇ ਜਾਊਗਾ, ਤੇ ਇੱਧਰਲੇ ਪਾਸੇ ਵਾਸਤੇ ਵੀ ਅਸੀਂ ਜਿਹੜਾ ਹਰੀਕੇ ਪੱਤਣ ਤੋਂ ਪਾਣੀ ਜਿਹੜਾ ਉਹ ਪੰਪ ਲਾਈਏ ਚਾਹੇ ਜਿਵੇਂ ਮਰਜ਼ੀ ਕਰੀਏ, ਗਿੱਦੜਬਾਹੇ ਦੇ ਹਰ ਇੱਕ ਪਿੰਡ ਦੇ ਇੱਧਰ ਆਪਣਾ ਪੀਸਿਆਣੇ ਤੱਕ, ਇੱਧਰ ਦੋਦੇ ਤੱਕ, ਇੱਧਰ ਸਾਰੇ ਪਾਣੀ ਅਸੀਂ ਪਹੁੰਚਾਵਾਂਗੇ, ਸਾਡਾ ਫਰਜ਼ ਬਣਦਾ। ਔਰ ਮਤਲਬ ਬਾਅਦ ਚ ਫੈਸਲਾ ਨਾ ਤਾਂ ਕੋਈ ਇਹ ਹੈ ਵੀ ਅਸੀਂ ਇਹ ਮੁੱਦਾ ਤਾਂ ਚੱਕ ਲਿਆ ਵੀ ਅਸੀਂ ਕੋਈ ਵੋਟਾਂ ਨੇ, ਕੋਈ ਵੋਟਾਂ ਨਹੀਂ ਹੈਗੀਆਂ। ਇਹ ਸਾਡੇ ਤੇ ਮੜ੍ਹਿਆ ਗਿਆ ਇਹ ਮੁੱਦਾ, ਸਾਡੇ ਤੇ ਸੰਕਟ ਮੜ੍ਹਿਆ ਗਿਆ।